ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਚੱਲਦੇ ਹਾਂ ਮੇਰੇ ਪਿੰਡ ਦੇ ਗਰਾਊਂਡ ਦੇ ਵਿੱਚ ਕਿ ਜਿੱਥੇ ਸਾਰੇ ਬੱਚੇ ਖੇਡ ਰਹੇ ਹਨ ਤੇ ਉਹਨਾਂ ਤੋਂ ਹੋ ਸਕਿਆ ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ। ਪਿੰਡਾਂ ਦਾ ਮਾਹੌਲ ਕੀ ਹੁੰਦਾ ਸ਼ਾਮ ਨੂੰ, ਇਹ ਤੁਹਾਨੂੰ ਦਿਖਾਉਣੇ ਆ। ਤੇ ਰੱਬ ਦੀ ਮਿਹਰ ਆ, ਸਾਡੇ ਪਿੰਡ ਬਹੁਤ ਹੀ ਸੋਹਣਾ ਬਣਾਇਆ ਰੱਬ ਨੇ, ਬਹੁਤ ਵਧੀਆ ਮਿਲਣਸਾਰ ਲੋਕ ਨੇ ਇੱਥੋਂ ਦੇ। ਤੇ ਥੋੜ੍ਹਾ ਬਹੁਤ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ, ਪਰ ਗਰਾਊਂਡ ਤੁਹਾਨੂੰ ਦਿਖਾਉਣੇ, ਸਕੂਲ ਦੇ ਵਿੱਚ ਗਰਾਊਂਡ ਆ ਪਿੰਡ ਦੇ ਤੇ ਉੱਥੇ ਖੇਡਦੇ ਆ। ਆ ਜਾਓ, ਆਹ ਦੇਖੋ ਜੀ ਸਕੂਲ ਦਾ ਸ਼ਾਨਦਾਰ ਪੇਂਟਿੰਗ, ਕਲਾਕ੍ਰਿਤੀਆਂ। ਆਹ ਸਾਡੇ ਪਿੰਡ ਦਾ ਝੰਡਾ ਆ ਚੱਲਿਆ, ਆ ਚੱਲਿਆ, ਆ ਚੱਲਿਆ। ਚਲੋ ਜੀ, ਹੁਣ ਵੜੀਏ ਸਕੂਲ ਦੇ ਵਿੱਚ। ਕਿਆ ਮੀਨਾਕਾਰੀ ਕੀਤੀ ਪਈ ਹੈ, ਸਕੂਲ ਦਾ ਤਾਂ ਨਕਸ਼ਾ ਬਦਲਤਾ ਮੈਡਮ ਜੀ ਨੇ। ਵਾਹ ਜੀ ਵਾਹ, ਹੁਣ ਤਾਂ ਪਿੰਡਾਂ ਵਾਲੇ ਸਕੂਲ ਵੀ ਘੈਂਟ ਬਣ ਗਏ ਆ। ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮੀਹਾਂ ਸਿੰਘ ਵਾਲਾ ਸਿੰਘ। ਵਾਹ ਜੀ ਵਾਹ, ਮਦਰ ਟਰੇਸਾ ਜੀ ਨੇ, ਰਵਿੰਦਰਨਾਥ ਟੈਗੋਰ ਜੀ ਤੇ ਡਾਕਟਰ ਭੀਮ ਰਾਓ ਅੰਬੇਦਕਰ। ਤੇ ਆਓ ਖੇਡ ਰਹੇ ਮੇਰੇ ਪਿੰਡ ਦੇ ਨਿੱਕੇ ਮੋਟੇ ਵੱਡੇ ਛੋਟੇ ਵਾਲੀਬਾਲ ਦਾ ਮੈਚ। ਵੇਹਨੇ ਕੀ ਬਣਦਾ, ਹੋ ਸਕਿਆ ਤਾਂ ਗੱਲਬਾਤ ਕਰ ਲਾਂਗੇ ਇਹਨਾਂ ਨਾਲ, ਜੇ ਹੋ ਸਕਿਆ ਤਾਂ, ਵਾਅਦਾ ਨਹੀਂ ਕਰਦੇ ਕਿ ਮੁੰਡੇ ਬਿਜੀ ਬਹੁਤ ਜ਼ਿਆਦਾ ਆ। ਛੋਟੇ ਦੋ ਚੁੰਨੂ ਮੁੰਨੂ ਇੱਧਰ ਖੇਡੀ ਜਾਂਦੇ ਆ ਤੇ ਵੱਡੇ ਉੱਧਰ। ਇਹ ਨਿੱਕੇ ਪੂੰਗਣੇ। ਹਾਂ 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 ਹਾਂ
ਮੈਂ ਰਿਸੀਵ ਮਾਰ ਕੇ ਨੈਟ ਵੀ ਪਾਰ ਕਰਤਾ।
ਵਾਹ ਜੀ ਵਾਹ, ਬਿਨਾਂ ਨੈਟ ਤੋਂ ਖੇਡੀ ਆ, ਨੈਟ ਪਾਰ ਕਿਵੇਂ ਹੋ ਗਿਆ ਤੇਰਾ ਏ? ਕੀ ਬਾਤ ਆ। ਹੂੰ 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 ਹੂੰ।
ਮੈਂ ਬਾਬੇ ਨੂੰ ਕਹਿੰਦਾ ਜਵਾ ਬਾਬਾ ਫੜ ਕੇ ਲਿਆ। ਕਿੰਨੇ ਪੁਆਇੰਟ ਆ?
ਡਾਕਟਰ ਸਾਹਿਬ ਕੀ ਹਾਲ ਆ?
ਕਿਹੜੀ ਸ਼ੂਟਿੰਗ ਚੱਲ ਰਹੀ ਹੈ?
ਇਹ ਦੱਸ ਦੇਣਾ। ਉਹ ਤੇਰਾ ਭਲਾ ਜੀ, ਮੁੰਡੇ ਪੂਰੇ ਮਦਾਰੀ ਐ ਨਾ। ਇਹ ਵੀ ਤੈਨੂੰ ਬਾਹਰ ਕੱਢਤਾ ਏ।
ਠੀਕ ਨਹੀਂ ਯਾਰ ਬਈ, ਤਾਂ ਨਹੀਂ ਖੇਡਦਾ।
ਪਾਸੇ ਹੋਏ ਬਹਿਣ ਦੇ, ਕੋਈ ਸਵਾਲ ਜਵਾਬ ਕਰ ਲਈਏ। ਆਹ ਦੇਖੋ ਜੀ ਮੋਬਾਈਲਾਂ ਦਾ ਝੁੰਡ ਆ। ਮੁੰਡੇ ਕੱਢ ਰਹੇ ਚਿੱਬ।
ਤੇ ਹੈਪੀ ਜੀ ਸਾਈਡ ਤੇ। ਹੈਪੀ, ਇੱਧਰ ਆਓ ਹੁਣ, ਚੱਲ ਐਂ ਗੱਲਬਾਤ ਕਰਨੀ ਤੇਰੇ ਨਾਲ ਆਪਾਂ, ਨਿੱਕੀ ਜਿਹੀ ਗੱਲਬਾਤ ਕਰਨੀ ਹੈ, ਜ਼ਿਆਦਾ ਨਹੀਂ, ਤੇਰੇ ਇੱਕ ਦੋ ਮਿੰਟ ਹੀ ਲੈਣੇ ਆ।
ਹਾਂਜੀ
ਭਾਰਤ ਪਾਕਿਸਤਾਨ ਜਿਹੜਾ ਫਾਈਨਲ ਪਹੁੰਚ ਗਿਆ ਕ੍ਰਿਕਟ ਦੇ ਵਿੱਚ, ਦੁਬਈ 'ਚ ਹੋ ਰਿਹਾ ਹਨਾ, ਦੋਵੇਂ ਟੀਮਾਂ ਫਾਈਨਲ 'ਚ ਪਹੁੰਚ ਗਈਆਂ, ਤੇਰਾ ਵਿਚਾਰ ਕੀ ਆ?
ਹਾਂਜੀ ਹਾਂਜੀ।
ਪਹਿਲੀ ਗੱਲ ਤਾਂ ਇਹ ਵੀ ਇਹ ਮੈਚ ਹੋਣੇ ਚਾਹੀਦੇ ਸੀ ਕਿ ਨਹੀਂ?
ਵਿਚਾਰ
ਪਹਿਲਾਂ ਤਾਂ ਮੈਨੂੰ ਇਹ ਸਵਾਲ ਦਾ ਜਵਾਬ ਦੇ, ਤੇਰੇ ਖਿਆਲ 'ਚ।
ਵੈਸੇ ਤਾਂ ਨਹੀਂ ਚਾਹੀਦੀ ਸੀ, ਕਿਉਂਕਿ ਦਿਲਜੀਤ ਨੂੰ ਫਿਲਮ ਨਹੀਂ ਲੌ ਕਰਨ ਦਿੱਤੀ ਲਾਂਚ ਹਨਾ, ਕਿਉਂਕਿ ਉਹ ਵੀ ਤਾਂ ਯਾਰ ਬੰਦਾ ਐਕਟਰ ਆ, ਫਿਲਮ ਕਿੰਨੀ ਉਹਨੇ ਬਣਾਈ ਹੋਣੀ ਮਿਹਨਤ ਲਾ ਕੇ।
ਆ ਬੱਲੇ, ਹਾਂ, ਹੂੰ,
ਉਹਦੇ ਲਈ ਗਦਾਰ ਹੋ ਗਏ ਤੇ ਮੈਚ ਖੇਡਣ ਲਈ ਆਪਾਂ ਗਦਾਰ ਨਹੀਂ ਗੇ।
ਚਲੋ
ਉਹ ਵੀ ਤਾਂ ਆਪਾਂ ਦੋਨੇ ਟੀਮਾਂ ਖੇਡਦੀਆਂ ਹੀ ਪਈਆਂ ਫਿਰ ਫਿਲਮ।
ਇਹ ਤੇਰਾ ਪੁਆਇੰਟ ਪੂਰਾ ਵੈਲਿਡ ਆ। ਹੁਣ ਇੰਪੋਰਟੈਂਟ ਗੱਲ ਇੱਕ ਹੋਰ ਦੱਸ, ਚੱਲ ਮੈਚ ਨਾ ਚਾਹੁੰਦੇ ਹੋਏ ਵੀ ਚਾਹੁੰਦੇ ਹੋਏ ਵੀ ਹੋ ਗਿਆ, ਜਿਹੜੇ ਹੱਥ ਨਹੀਂ ਮਿਲਾਏ ਉਹ ਤੈਨੂੰ ਲੱਗਦਾ ਕੋਈ ਵੱਡੀ ਗੱਲ ਸੀ ਕਿ ਨਹੀਂ, ਐਵੇਂ ਮੁੱਦਾ ਹੀ ਉਠਾਇਆ?
ਹਾਂਜੀ ਹਾਂਜੀ। ਨਹੀਂ, ਉਹ ਤਾਂ ਕੋਈ ਵੱਡੀ ਗੱਲ ਨਹੀਂ, ਉਹ ਤਾਂ ਮੁੱਦਾ ਹੀ ਆ। ਆਪਾਂ ਖੇਡ ਲਿਆ, ਪਲੇਅਰ ਨਾਲ ਹੱਥ ਨਹੀਂ ਮਿਲਾਇਆ, ਉਹ ਕਿੱਡੀ ਕੁ ਗੱਲ ਆ।
ਤੇ ਜਿਹੜੀ ਅੱਖ 'ਚ ਅੱਖ ਪਾ ਕੇ ਰੌਲਾ ਪਾਉਂਦੇ ਸੀ ਉਹ ਪਰਸੋਂ ਵਾਲਾ ਮੈਚ ਤੂੰ ਦੇਖਿਆ ਹੋਣਾ, ਬਸ ਇਕੱਲਾ ਬੈਟ ਚੱਕ ਕੇ ਸਿਰ 'ਚ ਨਹੀਂ ਮਾਰਿਆ ਇੱਕ ਦੂਜੇ ਦੇ ਇਹਨਾਂ ਨੇ।
ਹੂੰ ਹੂੰ ਹੂੰ।
ਤੇ ਹੁਣ ਫਾਈਨਲ 'ਚ ਕੀ ਬਣੂਗਾ ਅੰਦਾਜ਼ਾ ਕੋਈ?
ਫਾਈਨਲ 'ਚ ਮੈਨੂੰ ਤਾਂ ਇੱਦਾਂ ਲੱਗਦਾ ਵਾ ਕਿ ਪਹਿਲਾਂ ਤਾਂ ਇੰਡੀਆ ਨੇ ਜਿੱਤਣ ਨਹੀਂ ਦਿੱਤਾ ਉਹਨਾਂ ਨੂੰ, ਚਾਰ ਮੈਚ ਹੋ ਗਏ ਆ।
ਹੂੰ,
ਹੁਣ ਦੇਖੋ ਕੀ ਬਣਦਾ ਵਾ। ਟੀਮ ਤਾਂ ਵਧੀਆ ਵੈਸੇ ਪਾਕਿਸਤਾਨ ਦੀ ਵੀ, ਪਲੇਅਰ ਚੰਗੇ ਆ ਉਹਨਾਂ ਕੋਲੇ ਵੀ।
ਚਲੋ ਬਾਕੀ ਫਾਈਨਲ ਦਾ ਪ੍ਰੈਸ਼ਰ ਤਾਂ ਹੁੰਦਾ ਹੀ ਖੈਰ ਹੈ ਨਾ, ਕਈ ਵਾਰ ਜਦੋਂ ਬੰਦਾ ਬਾਹਲੇ ਹਨਾ ਪਟਾਕੇ ਚਲਾ ਲਏ ਦੀਵਾਲੀ ਤੇ, ਕਈ ਵਾਰੀ ਮੁੱਕ ਵੀ ਜਾਂਦੇ ਹੁੰਦੇ ਆ।
ਹਾਂਜੀ ਹਾਂਜੀ। ਹਾਂ, ਕਈ ਵਾਰੀ ਜਿਹੜੇ ਪਲੇਅਰ 'ਤੇ ਜ਼ਿਆਦਾ ਆਸ ਹੁੰਦੀ, ਉਹ ਕਈ ਵਾਰੀ ਜਲਦੀ ਆਊਟ ਹੋ ਜਾਂਦਾ ਹੁੰਦਾ।
ਚਲੋ ਪਰ ਅਸੀਂ ਫਿਰ ਵੀ ਉਮੀਦ ਕਰਦੇ ਹਾਂ ਵੀ ਹਾਂ, ਪਰ ਅਦੇ ਉਮੀਦ ਤੇ ਦੁਨੀਆ ਕਾਇਮ ਆ। ਅਸਲ ਵਿੱਚ ਇਹ ਗੇਮ ਤਾਂ ਇਹ ਵੀ ਬੜੀ ਵਧੀਆ ਸੀ, ਪਰ ਮੀਡੀਆ ਨੇ ਨਾ ਸਾਲੇ ਨੇ ਜੰਗ ਬਣਾ ਤੀ, ਇਹ ਇਹ ਮੈਚ ਨੂੰ ਜੰਗ ਬਣਾਤਾ ਇਹਨਾਂ ਨੇ।
ਜਿੱਤੂਗੀ ਇੱਦਾਂ ਦਾ। ਹਾਂਜੀ। ਹਾਂ, ਸਹੀ ਗੱਲ ਹੈ।
ਖਿਡਾਰੀ ਦਾ ਐਵੇਂ ਬਲੀ ਦੇ ਬੱਕਰਾ ਬਣਿਆ, ਜੋ ਸਰਕਾਰ ਨੇ ਕਿਹਾ ਉਹ ਹੀ ਹੋਣਾ।
ਚਲੋ ਪਲੇਅਰਾਂ ਨੇ ਤਾਂ ਖੇਡਣਾ ਹੀ ਆ, ਜੋ ਸਰਕਾਰ ਨੇ ਕਿਹਾ ਹੋਣਾ ਤਾਂ ਉਹੀ ਆ, ਪਲੇਅਰ ਨੇ ਤਾਂ ਖੇਡਣਾ ਹੀ ਆ।
ਹਾਂ,
ਜੇ ਮੰਨ ਲਓ ਉਹਨੂੰ ਖੇਡਣ ਨੂੰ ਕਹਿ ਤਾ, ਉਹਨੇ ਤਾਂ ਖੇਡਣਾ ਹੀ ਆ।
ਬਿਲਕੁਲ ਬਿਲਕੁਲ।
ਉਹਨੇ ਹੁਣ ਇਹ ਥੋੜ੍ਹਾ ਨਾ ਵੇਖਣਾ ਕਿ ਮੈਂ ਨਹੀਂ ਖੇਡਣਾ, ਉਹਨੇ ਤਾਂ ਮੈਚ ਫੀਸ ਲੈਣੀ ਤੇ ਖੇਡਣਾ ਅਗਲੇ ਨੇ।
ਨਾਲੇ ਵੱਡਾ ਹਊਆ ਪਤਾ ਕੀ ਬਣ ਜਾਂਦਾ, ਜਿਹਨੂੰ ਗੇਮ ਬਾਰੇ ਨਹੀਂ ਵੀ ਨਾ ਪਤਾ ਜੇ ਭਾਰਤ ਪਾਕਿਸਤਾਨ ਆ, ਉਹ ਫਿਰ ਮੈਚ ਨੂੰ ਜੰਗ ਤਰ੍ਹਾਂ ਲੈਂਦੇ ਲੋਕ, ਲੋਕ ਵੀ ਨਾ ਸਵਾਦ ਲੈਂਦੇ ਆ।
ਹਾਂ, ਚਲੋ ਕ੍ਰਿਕਟ ਤਾਂ ਕ੍ਰਿਕਟ ਹੀ ਆ, ਦੂਜੀਆਂ ਟੀਮਾਂ ਨਾਲ ਵੀ ਵਧੀਆ ਖੇਡਦੇ ਸਾਰੇ ਆਪਣੇ ਪਲੇਅਰ।
ਚਲੋ ਹੈਪੀ, ਹਾਂ, ਧੰਨਵਾਦ ਵੀਰੇ, ਬਹੁਤ ਵਧੀਆ ਲੱਗਾ ਤੇਰੇ ਨਾਲ ਗੱਲਬਾਤ ਕਰਕੇ।
ਠੀਕ ਹੈ ਜੀ Parminder
ਓਕੇ ਵੀਰੇ, ਓਕੇ।